ਲੋਕ ਸਭਾ ਚੋਣਾਂ 2024 ਦੇ ਲਈ ਚੋਣ ਪ੍ਰਚਾਰ ਹੈ ਜੋ ਪੰਜਾਬ ਦੇ ਵਿੱਚ ਆਖਰੀ ਪੜਾਅ ਦੇ ਵਿੱਚ ਆ ਗਿਆ। ਮੈਂ ਦੱਸਦੇ ਕਿ ਜੋ ਵੋਟਾਂ ਨੇ, ਚੋਣਾਂ ਨੇ 1 ਤਰੀਕ ਨੂੰ ਹੋਣਗੀਆਂ ਔਰ ਨਤੀਜੇ ਨੇ ਜੋ 4 ਜੂਨ ਨੂੰ ਸਾਹਮਣੇ ਆਣਗੇ। ਸੋ ਹੁਣ ਚੋਣ ਪ੍ਰਚਾਰ ਹੈ ਜੋ ਤੇਜ਼ ਹੋ ਗਿਆ ਹੈ। ਵੱਖ-ਵੱਖ ਪਾਰਟੀਆਂ ਨੇ ਜੋ ਚੋਣ ਪ੍ਰਚਾਰ ਦੇ ਵਿੱਚ ਜੋ ਜ਼ੋਰ ਭਰ ਰਹੀਆਂ ਨੇ, ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਕੁਝ ਹੀ ਦਿਨ ਰਹਿ ਗਏ ਨੇ ਜਿਸ ਵਿੱਚ ਜਦੋਂ ਹੁਣ ਵੋਟਾਂ ਪੈਣਗੀਆਂ ਔਰ ਨਤੀਜੇ ਆਣਗੇ। ਸੋ ਹੁਣ ਵੱਖ-ਵੱਖ ਪਾਰਟੀਆਂ ਦਾ ਚੋਣ ਪ੍ਰਚਾਰ ਹੋ ਰਿਹਾ ਹੈ। ਇਸ ਦੇ ਵਿੱਚ ਖਾਸ ਖਬਰ ਆ ਰਹੀ ਹੈ ਕਿ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦਾ ਦੌਰਾ ਕਰਨਗੇ। ਪੰਜਾਬ ਭਾਜਪਾ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਕਿ ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਜੋ 23 ਔਰ 24 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਵਿੱਚ ਆਉਣਗੇ ਤੇ 13 ਦੇ 13 ਲੋਕ ਸਭਾ ਸੀਟਾਂ ਤੇ ਜੋ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ। ਸੋ ਪ੍ਰਧਾਨ ਮੰਤਰੀ ਮੋਦੀ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਕਰਨਗੇ। ਸੋ ਇਹ ਤਿੰਨ ਰੈਲੀਆਂ ਨੇ ਜੋ ਮਾਲਵੇ ਦੇ, ਮਾਝੇ ਦੇ ਔਰ ਦੁਆਬੇ ਦੇ ਇਲਾਕਿਆਂ ਦੇ ਵਿੱਚ ਹੋਣਗੀਆਂ, ਜਿਸ ਵਿੱਚ ਜੇ ਸ਼ੁਰੂਆਤ ਕਰੀਏ ਤਾਂ ਜੋ ਪਹਿਲਾ ਪਟਿਆਲੇ ਤੋਂ ਪਰਨੀਤ ਕੌਰ, ਜੋ ਕਿ ਲੋਕ ਸਭਾ ਸੀਟ ਤੋਂ ਉਮੀਦਵਾਰ ਨੇ ਪਟਿਆਲੇ ਦੀ, ਉੱਥੇ ਦੀ ਜੋ ਮਾਲਵੇ ਦੇ ਉਮੀਦਵਾਰਾਂ ਦੇ ਲਈ ਸਭ ਦੇ ਲਈ ਇੱਕ ਜੋ ਇੱਕ ਰੈਲੀ ਹੋਵੇਗੀ। ਰੈਲੀ ਦੇ ਵਿੱਚ ਮਾਲਵੇ ਦੇ ਉਮੀਦਵਾਰਾਂ ਦੇ ਲਈ ਉਹ ਚੋਣ ਪ੍ਰਚਾਰ ਕਰਨਗੇ ਤੇ ਲੋਕਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਰਦਾਸਪੁਰ ਵਿਖੇ ਮਾਝੇ ਦੇ ਜੋ ਲੋਕ ਨੇ, ਮਾਝੇ ਦੇ ਜੋ ਉਹਨਾਂ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ ਅਤੇ ਉਸੇ ਦਿਨ 24 ਤਰੀਕ ਨੂੰ ਹੀ ਉਹ ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ ਔਰ ਜੋ ਦੁਆਬੇ ਦੇ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ ਭਾਰਤੀ ਜਨਤਾ ਪਾਰਟੀ ਇੱਕ ਕਾਫੀ ਲੰਬੇ ਸਮੇਂ ਤੋਂ ਬਾਅਦ ਇਕੱਲੇ ਚੋਣਾਂ ਲੜਨ ਜਾ ਰਹੀ ਹੈ। ਇਸ ਤੋਂ ਪਹਿਲਾਂ ਗਠਬੰਧਨ ਦੇ ਵਿੱਚ ਉਹਨਾਂ ਵੱਲੋਂ ਚੋਣਾਂ ਲੜੀਆਂ ਜਾਂਦੀਆਂ ਸੀ, ਪਰ ਹੁਣ ਜੋ ਭਾਰਤੀ ਜਨਤਾ ਪਾਰਟੀ ਉਹ ਇਕੱਲੇ ਚੋਣਾਂ ਲੜਨ ਜਾ ਰਹੀ ਪਈ ਹੈ। ਸੋ ਇਹਨਾਂ ਚੋਣਾਂ ਦੇ ਵਿੱਚ ਜੋ ਭਾਜਪਾ ਹੈ, ਤਾਂ ਭਾਜਪਾ ਦਾ ਪ੍ਰਦਰਸ਼ਨ ਕਿਹੋ ਜਿਹਾ ਹੋਵੇਗਾ, ਇਹ ਚੋਣ ਪ੍ਰਚਾਰ ਤੇ ਵੀ ਨਿਰਭਰ ਕਰੇਗਾ। ਸੋ ਇਸ ਲਈ ਚੋਣ ਪ੍ਰਚਾਰ ਜੋ ਜੋਰਾਂ ਸ਼ੋਰਾਂ ਤੇ ਹੋ ਰਿਹਾ ਤੇ ਚੋਣ ਪ੍ਰਚਾਰ ਦੇ ਲਈ ਭਾਰਤੀ ਜਨਤਾ ਪਾਰਟੀ ਵੱਡੇ ਵੱਡੇ ਚਿਹਰਿਆਂ ਨੂੰ ਪੰਜਾਬ ਦੇ ਵਿੱਚ ਲਿਆ ਰਹੀ ਹੈ, ਜਿਸ ਵਿੱਚ ਗੱਲ ਕਰੀਏ ਕਿ ਜੋ ਸੀਐਮ ਯੋਗੀ ਆਦਿੱਤਿਆਨਾਥ ਵੀ ਪੰਜਾਬ ਦੇ ਵਿੱਚ ਆਉਣਗੇ। ਇਸ ਦੇ ਨਾਲ ਹੀ ਜੋ ਗੱਲ ਕਹੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਦੇ ਤੈਅ ਹੋ ਗਿਆ ਕਿ ਉਹ 23 ਅਤੇ 24 ਤਰੀਕ ਨੂੰ ਪੰਜਾਬ ਵਿੱਚ ਤਿੰਨ ਰੈਲੀਆਂ ਕਰਨਗੇ। ਸੋ ਪੰਜਾਬ ਦੇ 13 ਦੇ 13 ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕਰਨਗੇ, ਲੋਕਾਂ ਨੂੰ ਸੰਬੋਧਨ ਕਰਨਗੇ। ਸੋ ਇਸ ਦੇ ਵਿੱਚ ਇੱਕ ਵੱਡੀ ਖਬਰ ਇਹ ਹੈ ਕਿ ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਵੱਡਾ ਬਿਆਨ ਹੈ ਕੋਈ ਦੇ ਸਕਦੇ ਨੇ। ਸੋ ਕਿਸਾਨਾਂ ਦੇ ਹੱਕ ਦੇ ਵਿੱਚ ਕੁਝ ਜੋ ਦੇ ਸਕਦੇ ਨੇ ਨਰਿੰਦਰ ਮੋਦੀ। ਸੋ ਇਹ ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੈ ਕਿ ਜੋ ਵੱਡਾ ਬਿਆਨ ਹੋ ਸਕਦਾ ਹੈ, ਇੱਕ ਵੱਡੀ ਚੀਜ਼ ਹੈ ਕੋਈ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਦੇ ਸਕਦੇ ਨੇ। ਸੋ ਇਹ ਖਬਰ ਹੈ ਜੋ ਕਿ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ। ਸੋ ਦੇਖਣਾ ਹੋਵੇਗਾ ਕਿ ਜੋ ਰੈਲੀਆਂ ਨੇ ਪੰਜਾਬ ਦੇ ਵਿੱਚ, ਕਿਸਾਨ ਅੰਦੋਲਨ ਵੀ ਸਕਰੀਆ ਹੈ। ਸੋ ਇਸ ਦੌਰਾਨ ਰੈਲੀਆਂ ਕਿਸ ਤਰ੍ਹਾਂ ਦੀਆਂ ਹੋਣਗੀਆਂ, ਕਿਸ ਤਰ੍ਹਾਂ ਲੋਕਾਂ ਦਾ ਜੋ ਪ੍ਰਦਰਸ਼ਨ ਹੋਏਗਾ, ਲੋਕ ਕਿਸ ਤਰ੍ਹਾਂ ਹਿੱਸਾ ਲੈਣਗੇ ਇਹਨਾਂ ਰੈਲੀਆਂ ਦੇ ਵਿੱਚ, ਸੋ ਇਸ ਕੁਝ ਦੇਖਣਾ ਹੋਵੇਗਾ। ਪਰ ਜੇ ਗੱਲ ਕਰੀਏ ਚੋਣ ਪ੍ਰਚਾਰ ਦੀ, ਤਾਂ ਚੋਣ ਪ੍ਰਚਾਰ ਭਾਜਪਾ ਦੇ ਵੱਲੋਂ ਪੰਜਾਬ ਦੇ ਵਿੱਚ ਜੋ ਤੇਜ਼ ਕੀਤਾ ਜਾਵੇਗਾ, ਕਿਉਂਕਿ ਵੱਡੇ ਵੱਡੇ ਚਿਹਰੇ ਹੋਰ ਵੀ ਆ ਰਹੇ ਪਏ ਨੇ, ਕਈ ਫਿਲਮੀ ਸਿਤਾਰੇ ਵੀ ਨੇ ਜੋ ਇਸ ਜੋ ਇਸ ਸਮੇਂ ਪੰਜਾਬ ਦੇ ਵਿੱਚ ਪਹੁੰਚਣਗੇ। ਇਸ ਦੇ ਨਾਲ ਨਾਲ ਅਮਿਤ ਸ਼ਾਹ, ਰਾਜਨਾਥ ਸਿੰਘ ਵਰਗੇ ਵੱਡੇ ਵੱਡੇ ਭਾਜਪਾ ਦੇ ਲੀਡਰ ਵੀ ਪੰਜਾਬ ਦੇ ਵਿੱਚ ਆ ਕੇ ਜੋ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਉਣਗੇ। ਸੋ ਦੱਸ ਦਈਏ ਕਿ ਜੋ ਚੋਣ ਪ੍ਰਚਾਰ ਹੈ, ਤਿੰਨ ਜਗ੍ਹਾ ਰੈਲੀਆਂ ਦਾ ਸਮੇਂ ਤੈਅ ਕੀਤਾ ਗਿਆ ਹੈ। ਤਿੰਨ ਰੈਲੀਆਂ ਦਾ ਸ਼ਡਿਊਲ ਹੈ ਜੋ ਭਾਜਪਾ ਪੰਜਾਬ ਦੇ ਵੱਲੋਂ ਸਾਂਝਾ ਕੀਤਾ, ਜਿਸ ਵਿੱਚ ਜੋ ਪਟਿਆਲੇ ਦੇ ਵਿੱਚ ਇੱਕ ਵੱਡੀ ਰੈਲੀ ਹੋਵੇਗੀ, ਜੋ ਰੈਲੀ ਮਾਲਵੇ ਦੇ ਉਮੀਦਵਾਰਾਂ ਦੇ ਲਈ ਹੋਵੇਗੀ। ਇਸੇ ਤਰ੍ਹਾਂ ਹੀ ਦੁਆਬੇ ਦੇ ਉਮੀਦਵਾਰਾਂ ਦੇ ਲਈ ਇੱਕ ਰੈਲੀ ਹੋਵੇਗੀ ਔਰ ਮਾਝੇ ਦੇ ਉਮੀਦਵਾਰਾਂ ਦੀ ਇੱਕ ਰੈਲੀ ਹੋਵੇਗੀ। ਸੋ 23 ਅਤੇ 24 ਤਰੀਕ ਨੂੰ ਤਿੰਨ ਰੈਲੀਆਂ ਹੋਣਗੀਆਂ, ਦੋ ਰੈਲੀਆਂ 24 ਤਰੀਕ ਨੂੰ ਹੋਣਗੀਆਂ, 23 ਤਰੀਕ ਨੂੰ ਇੱਕ ਰੈਲੀ ਹੋਏਗੀ। ਕੁੱਲ ਤਿੰਨ ਰੈਲੀਆਂ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਨਗੇ। ਸੋ ਇਹਨਾਂ ਰੈਲੀਆਂ ਦੇ ਵਿੱਚ ਜੋ ਚੋਣ ਪ੍ਰਚਾਰ ਕੀਤਾ ਜਾਵੇਗਾ, ਭਾਜਪਾ ਨੂੰ ਕੀ ਉਸ ਦੇ ਨਾਲ ਤੇਜ਼ੀ ਮਿਲੇਗੀ, ਇਹ ਸਾਰੀਆਂ ਗੱਲਾਂ ਦੇਖਣ ਲਾਇਕ ਹੋਣਗੀਆਂ, ਕਿਉਂਕਿ ਕਿਸਾਨ ਅੰਦੋਲਨ ਵੀ ਚੱਲ ਰਿਹਾ ਹੈ। ਕਿਸਾਨ ਅੰਦੋਲਨ ਦੇ ਵਿੱਚ ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਰਹੇਗਾ, ਸੋ ਕੀ ਕਿਸਾਨ ਇਸ ਦਾ ਵਿਰੋਧ ਕਰਨਗੇ ਜਾਂ ਨਹੀਂ ਕਰਨਗੇ, ਸੋ ਇਹ ਗੱਲਾਂ ਸਭ ਸੋ ਦੇਖਣ ਵਾਲੀਆਂ ਹੋਣਗੀਆਂ, ਕਿਉਂਕਿ 23 ਔਰ 24 ਤਰੀਕ ਨੂੰ ਜੋ 2 ਦਿਨ ਦਾ ਇਹ ਦੌਰਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ। ਸੋ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿਸਾਨਾਂ ਨੂੰ ਇੱਕ ਵੱਡਾ ਤੋਹਫਾ ਦੇ ਸਕਦੇ ਨੇ, ਕਿਸਾਨਾਂ ਦੇ ਲਈ ਵੱਡਾ ਜੋ ਇੱਕ ਬਿਆਨ ਹੈ ਸਾਹਮਣੇ ਆ ਸਕਦਾ ਹੈ। ਸੋ ਰੈਲੀਆਂ ਤੇ ਸਭ ਦੀ ਨਿਗਾਹ ਵੀ, ਕਿਉਂਕਿ ਚੋਣ ਪ੍ਰਚਾਰ ਭਾਜਪਾ ਦਾ ਇਸ ਵਕਤ ਬਹੁਤ ਤੇਜ਼ ਹੋ ਰਿਹਾ ਪਿਆ ਹੈ। ਜੋ ਭਾਜਪਾ ਹੈ ਪੰਜਾਬ ਦੇ ਵਿੱਚ ਕਾਫੀ ਸਮੇਂ ਬਾਅਦ, ਜੋ ਗਠਬੰਧਨ ਦੀ ਸਰਕਾਰ ਤੋਂ ਬਾਅਦ ਕਾਫੀ ਸਮੇਂ ਬਾਅਦ ਇਕੱਲੇ ਚੋਣਾਂ ਲੜ ਰਹੀ ਹੈ। ਇਕੱਲੇ ਚੋਣਾਂ ਲੜਦੇ ਆ 13 ਦੇ 13 ਉਮੀਦਵਾਰ, ਜੋ ਸੀਟਾਂ ਦੇ 13 ਦੇ 13 ਉਮੀਦਵਾਰ ਉਤਾਰੇ ਗਏ ਨੇ। ਉਮੀਦਵਾਰ ਜਿਨ੍ਹਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਹੁਣ ਭਾਜਪਾ ਦੇ ਵੱਡੇ ਵੱਡੇ ਸਿਤਾਰੇ ਕਰਦੇ ਹੋਏ ਨਜ਼ਰ ਆਉਣਗੇ। ਸੋ ਦੇਖਣਾ ਹੋਵੇਗਾ ਕਿ ਕਿਹੋ ਜਿਹੇ ਨਤੀਜੇ ਰਹਿਣਗੇ, ਕਿਉਂਕਿ ਵੋਟਾਂ ਲਈ ਹੁਣ ਬਹੁਤ ਥੋੜੇ ਦਿਨ ਰਹਿ ਗਏ ਨੇ। 1 ਮਈ ਨੂੰ ਵੋਟਾਂ ਪੈਣਗੀਆਂ, 1 ਜੂਨ ਨੂੰ ਵੋਟਾਂ ਪੈਣਗੀਆਂ ਔਰ ਜੋ ਨਤੀਜੇ ਨੇ 4 ਜੂਨ ਨੂੰ ਆਉਣਗੇ। ਸੋ ਦੇਖਣਾ ਹੋਵੇਗਾ ਕਿ ਨਤੀਜਿਆਂ ਦੇ ਵਿੱਚ ਕੌਣ ਹੈ ਜੋ ਆਪਣੀ ਸਰਕਾਰ ਬਣਾਉਂਦਾ ਹੈ ਤੇ ਕੌਣ ਹੈ ਜੋ ਪੰਜਾਬ ਦੇ ਵਿੱਚ ਵੱਧ ਸੀਟਾਂ ਲੈ ਕੇ ਜਾਂਦਾ ਹੈ। ਸੋ ਵਧੇਰੀ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।